ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਇਸ ਘਰ ਦੀ ਡਿਮਾਂਡ ਮਾਲਕਾਂ ਨੇ ਸਿਰਫ ਪੰਜ ਲੱਖ ਰੱਖੀ ਹੈ ਜੀ, ਬਾਕੀ ਮੌਕੇ ਤੇ ਮਾਣ ਤਾਣ ਵੀ ਹੋ ਜਾਏਗਾ ਜੀ। ਸਾਨੂੰ ਕਈ ਵੀਰਾਂ ਭੈਣਾਂ ਨੇ ਕਿਹਾ ਸੀ ਕਿ ਸਸਤੇ ਘਰ ਦੀ ਵੀਡੀਓ ਲੈ ਕੇ ਆਓ, ਅਸੀਂ ਕਿਰਾਏ ਤੇ ਰਹਿੰਦੇ ਹਾਂ, ਤਾਂ ਕਿ ਇਸੇ ਕਿਰਾਏ ਤੋਂ ਛੁਟਕਾਰਾ ਹੋ ਜਾਵੇ। ਤਾਂ ਉਹਨਾਂ ਦੀ ਡਿਮਾਂਡ ਕਰਕੇ ਆਪਾਂ ਸਸਤੇ ਘਰ ਦੀ ਵੀਡੀਓ ਲੈ ਕੇ ਆਏ ਹਾਂ ਜੀ। ਇਹ ਘਰ ਨਵਾਂ ਹੀ ਬਣਿਆ ਹੈ ਹਜੇ, ਰੋਡ ਤੋਂ ਦੋ ਢਾਈ ਫੁੱਟ ਉੱਚਾ ਚੱਕ ਕੇ ਬਣਾਇਆ ਹੋਇਆ। ਮਾਲਕ ਕਹਿੰਦੇ ਨੇ ਘਰ ਬਹੁਤ ਨਿੱਗਰ ਬਣਿਆ ਹੈ, ਕਿਸੇ ਕਾਰਨਵਸ਼ ਕੰਮ ਇਹਦਾ ਵਿੱਚੇ ਛੁਡਾਉਣਾ ਪੈ ਗਿਆ, ਤਾਂ ਕਰਕੇ ਬਹੁਤ ਵਧੀਆ ਮਟੀਰੀਅਲ ਲਾ ਕੇ ਤਿਆਰ ਕਰ ਰਹੇ ਸੀ ਉਹ। ਆਹ ਦੇਖੋ ਜੀ, ਸਾਰੇ ਪਾਸੇ ਤੁਹਾਨੂੰ ਕੈਮਰਾ ਘੁਮਾ ਕੇ ਦਿਖਾ ਦਿੰਦੇ ਹਾਂ। ਲੈਂਟਰ ਪਿਆ ਹੋਇਆ ਜੀ। ਦੋ ਕਮਰੇ ਬਣਾਏ ਹੋਏ ਨੇ, ਨਾਲ ਕਿਚਨ ਦੀ ਜਗ੍ਹਾ ਬਣਾਈ ਹੋਈ ਹੈ, ਨਾਲ ਵਾਸ਼ਰੂਮ ਦੀ ਜਗ੍ਹਾ ਬਣਾਈ ਹੋਈ ਹੈ। ਇੱਕ ਕਮਰਾ ਸਭ ਤੋਂ ਮੂਹਰੇ ਬਣਾਇਆ ਹੈ, ਬੈਠਕ ਟਾਈਪ ਬਣਾਇਆ ਹੋਇਆ ਜੀ। ਮਾਲਕਾਂ ਦਾ ਨੰਬਰ ਹੈ ਜੀ ਨੜਿਨਵੇਂ ਅੱਠ ਸੌ ਉਣਾਨਵੇਂ ਦਸ ਦੋ ਸੌ ਇਕਹੱਤਰ, ਤੁਸੀਂ ਨੋਟ ਕਰ ਲਓ, ਇਹ ਨੰਬਰ ਮਾਲਕਾਂ ਦਾ ਹੈ ਜੀ ਸਿੱਧਾ। ਛੱਤ ਦੀ ਹਾਈਟ ਵੀ ਕਾਫੀ ਉੱਚੀ ਹੈ ਜੀ। ਬਾਕੀ ਚੁਗਾਠਾਂ ਵਗੈਰਾ ਲੱਗੀਆਂ ਹੋਈਆਂ ਹਨ, ਖਿੜਕੀਆਂ ਦੇ ਵੀ ਚੁਗਾਠਾਂ ਲੱਗੀਆਂ ਹੋਈਆਂ ਹਨ ਤੇ ਪੱਲਿਆਂ ਦੇ ਵੀ ਚੁਗਾਠਾਂ ਲੱਗੀਆਂ ਹੋਈਆਂ ਹਨ। ਅੰਦਰੋਂ ਪਲਸਤਰ ਹੋਏ ਨੇ ਕਮਰੇ। ਫਰਸ਼ ਦਾ ਕੰਮ ਪੈਂਡਿੰਗ ਹੈ, ਫਰਸ਼ ਅਜੇ ਪਾਉਣ ਵਾਲਾ ਹੈ ਜੀ ਇਹਦੇ ਵਿੱਚ। ਦੀਵਾਰਾਂ ਤੇ ਪਲਸਤਰ ਦਾ ਕੰਮ ਓਕੇ ਹੋਇਆ ਹੈ ਜੀ ਅਤੇ ਬਿਜਲੀ ਦਾ ਕੰਮ ਵੀ ਇਹ 'ਚ ਥੋੜ੍ਹਾ ਪੈਂਡਿੰਗ ਹੈ, ਬਾਕੀ ਸਾਰਾ ਓਕੇ ਹੈ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ, ਤੁਹਾਨੂੰ ਸਾਰਾ ਪਤਾ ਲੱਗ ਹੀ ਗਿਆ। ਤੇ ਤੁਹਾਨੂੰ ਲੋਕੇਸ਼ਨ ਮੈਂ ਕਨਫਰਮ ਕਰਵਾ ਦਿੰਦਾ ਜੀ ਇਹਦੀ। ਇਸ ਦੀ ਲੋਕੇਸ਼ਨ ਹੈ ਜੀ ਪਿੰਡ ਸਲੇਰਨ, ਚਿੰਤਪੁਰਨੀ ਰੋਡ, ਹੁਸ਼ਿਆਰਪੁਰ। ਜਗ੍ਹਾ ਜੀ ਇਹ ਤਿੰਨ ਮਰਲੇ ਹੈ, ਡਿਮਾਂਡ ਪੰਜ ਲੱਖ ਹੈ। ਮੋਬਾਈਲ ਨੰਬਰ ਮਾਲਕਾਂ ਦੁਆਰਾ ਦੇ ਦਿੱਤਾ ਗਿਆ, ਤੁਸੀਂ ਨੋਟ ਕਰ ਲਓ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ, ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।